ਸਤਿ ਸ਼੍ਰੀ ਅਕਾਲ ਮਾਤਾ।
ਮੈਂ ਸੁਰਜੀਤ ਕੌਰ ਬੋਲਦੀ ਹਾਂ। ਮੇਰੇ ਦੋ ਬੇਟੇ, ਇੱਕ ਬੇਟੀ ਆ, ਸ਼ਾਦੀਸ਼ੁਦਾ ਹੈਗੇ। ਮੇਰੇ ਨਾਲ ਧੱਕਾ ਹੋ ਰਿਹਾ ਵਾ। ਜਾਇਦਾਦ ਉਹਨਾਂ ਨੇ ਇੰਤਕਾਲ ਆਪਦੇ ਨਾਂ ਕਰਾ ਲਿਆ। 18 ਤਰੀਕ ਨੂੰ ਮੇਰੇ ਪਤੀ ਸੁਰਗਵਾਸ ਹੋਏ ਆ। ਉਦੋਂ ਬਾਅਦ ਹੀ ਉਹਨਾਂ ਨੇ, ਮੈਂ ਤਹਿਸੀਲ ਗਈ ਤਾਂ ਉਹ ਬੋਲਦੇ ਆ 45 ਦਿਨ ਹੋ ਗਏ ਇੰਤਕਾਲ ਹੋਏ ਨੂੰ। ਮੈਨੂੰ ਇਨਸਾਫ ਚਾਹੀਦਾ ਵਾ।
ਤੇ ਮਾਤਾ, ਇਸ ਸੰਬੰਧੀ ਤੁਸੀਂ ਥਾਣੇ 'ਚ ਕੋਈ ਰਿਪੋਰਟ ਲਿਖਾਈ ਆ?
ਮੈਂ ਲਿਖਾਈ ਸੀਗੀ 6 ਤਰੀਕ ਨੂੰ, ਕੋਈ ਉਹਨਾਂ ਨੇ ਧਿਆਨ ਨਹੀਂ ਦਿੱਤਾ।
ਤੇ ਤੁਸੀਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਜਥੇਬੰਦੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਮੈਨੂੰ ਇਨਸਾਫ ਦਿਵਾ ਦਿਓ। ਮੈਂ ਬੁੱਢੀ ਬੰਦਾ ਵਾਂ, ਮੈਨੂੰ ਬਹੁਤ ਮੁਸ਼ਕਲ ਆਈ ਵੀ ਹੈ, ਬਿਮਾਰ ਰਹਿੰਦੀ ਹਾਂ ਮੈਂ।
ਤੇ ਜਿਹੜੇ ਤੁਹਾਡੇ ਬੇਟੇ ਆ ਦੋਨੇ ਤੇ ਬੇਟੀ ਆ, ਉਹ ਵਿਆਹੇ ਹੋਏ ਮਾਤਾ?
ਵਿਆਹ ਵੀ ਸ਼ਾਦੀ ਹੋਈ ਵੀ ਉਹਨਾਂ ਦੀ ਆਪੋ ਆਪਣੇ, ਸਾਡੇ ਨਾਲ 35 ਸਾਲ ਦੇ ਅੱਡ ਵਾ। ਕਿਸੇ ਨੇ ਸੰਭਾਲ ਨਹੀਂ ਕੀਤੀ ਕੈਪਟਨ ਸਾਹਿਬ ਦੀ, ਮੈਂ ਆਪ ਖੁਦ ਕੀਤੀ ਆ। ਕਿਸੇ ਨੇ ਆ ਕੇ ਖਬਰ ਵੀ ਨਹੀਂ ਲਈ। ਅਮਨਜੀਤ ਸਿੰਘ ਧਮਕੀ ਮਾਰ ਕੇ 14/1 ਨੂੰ ਮੇਰੇ ਕੋਲ 5 ਲੱਖ ਰੁਪਈਆ ਲੈ ਗਿਆ। ਹੁਣ ਵੱਡਾ ਲੜਕਾ ਓਮਕਾਰ ਸਿੰਘ ਕਹਿੰਦਾ 10 ਲੱਖ ਰੁਪਈਆ ਦੇ, ਨਹੀਂ ਤਾਂ ਤੈਨੂੰ ਮਾਰ ਦੂੰ ਜਾਨੋਂ। ਮੇਰੇ ਘਰ ਅੰਦਰ ਕਿਸੇ ਨੂੰ ਆਉਣ ਨਹੀਂ ਦਿੰਦਾ। ਝਾੜੂ ਪੋਚੇ ਵਾਲੇ ਸਭ ਬੰਦ ਕੀਤੇ ਆ। ਮੇਰੇ ਨੌਕਰ ਵੀ ਭਜਾ ਤੇ, ਮੇਰੇ ਨਾਲ ਕਮਰੇ ਦੋ ਬਣਾਏ ਸੀ, ਉੱਥੇ ਨੌਕਰ ਰਹਿੰਦੇ ਸੀ, ਉਹਨਾਂ ਨੂੰ ਵੀ ਭਜਾ ਦਿੱਤਾ ਉਹਨਾਂ ਨੇ ਵੀ ਚਲੇ ਜਾਵੋ, ਨਹੀਂ ਤੈਨੂੰ ਮਾਰ ਦਾਂਗੇ। ਹੁਣ ਜੇ ਮੈਨੂੰ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਮੈਨੂੰ ਧਮਕੀ ਦਿੰਦਾ ਕਲਕੱਤਿਓਂ, ਜੰਗੀਪੁਰ ਰਹਿੰਦਾ ਮਨਜੀਤ ਸਿੰਘ, ਉਹਨੇ ਕਿਹਾ ਤੈਨੂੰ ਪਰਸੋਂ ਨੂੰ ਆ ਕੇ ਤੈਨੂੰ ਮਾਰ ਦਾਂਗੇ ਜੇ ਤੂੰ ਬਾਹਰ ਨਿਕਲੀ ਆ। ਜੇ ਮੇਰਾ ਜਾਨੀ ਇਨਸਾਨ ਹੋ ਗਿਆ ਨੁਕਸਾਨ ਤਾਂ ਜ਼ਿੰਮੇਵਾਰ ਓਮਕਾਰ ਸਿੰਘ, ਮਨਜੀਤ ਕੌਰ, ਮਨਜੀਤ ਸਿੰਘ, ਤਿੰਨੇ ਜ਼ਿੰਮੇਵਾਰ ਹੋਣਗੇ। ਮੈਂ ਅੱਜ ਇਕੱਲੀ ਰਹਿੰਦੀ ਹਾਂ, ਕਿਸੇ ਨੂੰ ਅੰਦਰ ਨਹੀਂ ਮੇਰੇ ਆਉਣ ਦਿੰਦੇ। ਦੱਸੋ ਮੈਂ ਕੀ ਕਰਾਂ? ਮੈਨੂੰ ਇਨਸਾਫ ਚਾਹੀਦਾ। ਮੈਂ ਬੇਨਤੀ ਕਰਦੀ ਹਾਂ ਸਭ ਲੋਕਾਂ ਨੂੰ, ਮੈਂ ਬੇਨਤੀ ਕਰਦੀ ਹਾਂ, ਕੋਈ ਮੇਰੇ ਤਹਿਸੀਲ 'ਚ ਕੋਈ ਪੁੱਛਦੇ ਨਹੀਂ, ਕਿਸ ਕੇ ਕਰਦੇ ਨਹੀਂ। ਮੈਨੂੰ ਕਹਿੰਦੇ ਕੋਈ ਨਹੀਂ ਫੋਨ ਕਰਾਂਗੇ, ਕੋਈ ਨਹੀਂ ਆਉਂਦਾ ਮੇਰੀ ਸਹਾਇਤਾ ਲਈ। ਅੱਜ ਮੈਂ ਦੱਸੋ ਕੀ ਕਰਾਂ? ਇੱਕ ਬੁੱਢੀ ਮਾਂ ਧੱਕੇ ਖਾਂਦੀ ਹੈ।
ਮਾਤਾ, ਤੁਹਾਡੀ ਉਮਰ ਕਿੰਨੀ ਆ? ਤੁਹਾਡੀ ਉਮਰ ਕਿੰਨੀ ਆ?
82 ਸਾਲ।
ਠੀਕ ਹੈ ਜੀ। ਤੇ ਤੁਹਾਡਾ ਜਿਹੜਾ ਆਹ ਐਡਰੈਸ ਆ, ਤੁਹਾਡਾ ਐਡਰੈਸ ਕਿੱਥੋਂ ਦਾ ਇਹ?
ਹੈਂ?
ਐਡਰੈਸ ਤੁਹਾਡਾ ਕਿੱਥੋਂ ਦਾ ਜੀ?
ਅਗਵਾਲ ਲੋਪੋ ਕਲਾਂ ਜਗਰਾਉਂ।
ਠੀਕ ਹੈ ਜੀ। ਹਾਂਜੀ ਪ੍ਰਭੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਤੁਸੀਂ ਅੱਜ ਮਾਤਾ ਦੇ ਹੱਕ ਵਿੱਚ ਆਏ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮਾਤਾ ਸਾਡੇ ਕੋਲ ਵਿਚਾਰੀ ਚੱਲ ਕੇ ਆਈ ਆ, ਰੋਂਦੀ ਆ ਵੀ ਜਿਹੜੀ ਪ੍ਰਾਪਰਟੀ ਆ ਉਹ ਧੋਖੇ ਨਾਲ ਕਰਾਈ ਗਈ ਆ। ਮੈਨੂੰ ਕੋਈ ਪਤਾ ਨਹੀਂ, ਨਾ ਮੇਰੀ ਹਾਜ਼ਰੀ 'ਚ ਹੋਈ ਆ। ਵੀ ਇਹ ਪ੍ਰਾਪਰਟੀ ਹੋਈ ਆ, ਗਲਤ ਹੋਈ ਆ। ਅਸੀਂ SDM ਸਾਹਿਬ ਨੂੰ ਬੇਨਤੀ ਕਰਾਂਗੇ, ਜਿਹੜਾ ਮਜਿਸਟ੍ਰੇਟ ਆ, ਵੀ ਜਿਹੜੀ ਪ੍ਰਾਪਰਟੀ ਧੋਖੇ ਨਾਲ ਕਰਾਈ ਗਈ ਆ, ਉਹ ਤੋੜੀ ਜਾਵੇ ਅਤੇ ਮਾਤਾ ਦੇ ਨਾਂ ਹੀ ਕੀਤੀ ਜਾਵੇ। ਕਿਉਂ ਇਸ ਟਾਈਮ ਇਕੱਲੀ ਮਾਤਾ ਰਹਿੰਦੀ ਆ, ਇਹਦਾ ਕੋਈ ਆਸਰਾ ਨਹੀਂ। ਮੁੰਡੇ ਨਾ ਤਾਂ ਨੌਕਰ ਨੂੰ ਘਰੇ ਵੜਨ ਦਿੰਦੇ ਆ, ਨਾ ਕਿਸੇ ਕੰਮ ਵਾਲੀ ਜਨਾਨੀ ਨੂੰ ਘਰੇ ਵੜਨ ਦਿੰਦੇ ਨੇ। ਉਹਨਾਂ ਵਾਸਤੇ ਬਹੁਤ ਗਲਤ ਆ। ਦੇਖੋ, ਸਿਆਣਪ ਉਹ ਹੁੰਦੀ ਆ, ਬੰਦਾ ਜਿਹੜਾ ਮਾਂ ਨੂੰ ਮਾਂ, ਪਿਓ ਨੂੰ ਪਿਓ ਸਮਝੇ। ਜਿਨ੍ਹਾਂ ਨੇ ਦੁਨੀਆ ਦਿਖਾਈ ਆ ਜੱਗ 'ਤੇ, ਜੇ ਅਸੀਂ ਅੱਜ ਉਹਨਾਂ ਨੂੰ ਵੀ ਧੱਕੇ ਦਿੰਦੇ ਹਾਂ ਤਾਂ ਸਾਡਾ ਗੁਰਦੁਆਰੇ ਅਤੇ ਮੰਦਰਾਂ 'ਚ ਜਾਣ ਦਾ ਕੋਈ ਫਾਇਦਾ ਨਹੀਂ। ਕਿਉਂ ਪੜ੍ਹਿਆ ਲਿਖਿਆ ਇਨਸਾਨ ਆ, ਪਰਿਵਾਰ ਪੜ੍ਹਿਆ ਲਿਖਿਆ, ਵੈਸੇ ਉਹਨਾਂ ਵਾਸਤੇ ਬਹੁਤ ਗਲਤ ਗੱਲ ਆ। ਮਾਤਾ ਨੂੰ ਸਾਂਭਣਾ ਜ਼ਰੂਰ ਚਾਹੀਦਾ, ਉਹ ਸੇਵਾ ਕਰਨ। ਪੁਰਾਣੇ ਬਜ਼ੁਰਗ ਆ, ਉਹ ਕੋਈ ਹਿੱਕ 'ਤੇ ਨਹੀਂ ਧਰ ਕੇ ਲੈ ਗਏ ਪਿੱਛੇ ਜਾਂ ਇਹ ਧਰ ਕੇ ਲੈ ਜਾਣਗੇ। ਪ੍ਰਾਪਰਟੀ ਤਾਂ ਪਰਿਵਾਰ ਦੇ ਹੀ ਕੋਲ ਹੀ ਰਹਿ ਜਾਂਦੀ ਨੇ ਅਖੀਰ ਨੂੰ। ਇਨਸਾਨ ਨੇ ਤਾਂ ਚਲੇ ਹੀ ਜਾਣਾ ਇੱਕ ਦਿਨ। ਇਹਨਾਂ ਵਾਸਤੇ ਬਹੁਤ ਗਲਤ ਗੱਲ ਆ।
ਜੇ ਮਾਤਾ ਨੂੰ ਇਨਸਾਫ ਨਾ ਮਿਲਿਆ ਤਾਂ ਤੁਹਾਡੇ ਲਾਸਟ ਵਿੱਚ ਤੁਹਾਡਾ ਐਕਸ਼ਨ ਕੀ ਹੋਵੇਗਾ ਜੀ?
ਦੇਖੋ ਜੀ, ਅਸੀਂ ਐਸਡੀਐਮ ਸਾਹਿਬ ਨੂੰ ਵੀ ਮਿਲਾਂਗੇ, ਐਸਐਸਪੀ ਨੂੰ ਵੀ ਮਿਲਾਂਗੇ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ। ਇਨਸਾਫ ਕਿਉਂ ਨਹੀਂ ਮਿਲਦਾ? ਕੀ ਵਜ੍ਹਾ? ਜਾਂ ਕੋਈ ਸਿਆਸੀ ਹੱਥ ਆ ਮਗਰ ਸਿਆਸੀ ਲੀਡਰ ਦਾ, ਜਾਂ ਕਿ ਉਹ ਪੈਸੇ ਦੇ ਕੇ ਕੰਮ ਕਰਾ ਲੈਂਦੇ ਨੇ, ਜਾਂ ਪੈਸੇ ਦੇ ਕੇ ਕਿਸੇ ਨੂੰ ਚੁੱਪ ਕਰਾ ਲੈਂਦੇ। ਪਰ ਅਸੀਂ ਇਹ ਗੱਲ ਨਹੀਂ ਹੋਣ ਦੇਵਾਂਗੇ। ਕਿਉਂ ਅਸੀਂ ਮਾਤਾ ਦੇ ਨਾਲ ਖੜਾਂਗੇ ਹਮੇਸ਼ਾ ਹੀ ਵਾਸਤੇ। ਅਸੀਂ ਮਾੜੇ ਬੰਦੇ ਨਾਲ ਖੜ੍ਹਦੇ ਹਾਂ, ਜਿੱਥੇ ਵੀ ਧੱਕਾ ਹੁੰਦਾ ਉੱਥੇ ਲਾਜ਼ਮੀ ਖੜਾਂਗੇ, ਖੜ੍ਹਦੇ ਵੀ ਰਹੇ ਹਾਂ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।